ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਤੇ ਅੱਜ ਦੀ ਵੀਡੀਓ ਹਰਿਆਣੇ ਇੱਕ ਘਰੇਲੂ ਪਸ਼ੂ ਪਾਲਕ ਦੇ ਘਰ ਹੋਣ ਜਾ ਰਹੀ ਹੈ। ਤਿੰਨ ਨਗ ਵਿਕਾਊ ਨੇ ਬਾਈ ਕੋਲੇ, ਇੱਕ ਬੂਰੀ ਤੇ ਦੋ ਮੋਹਰਾ ਚ ਪੈਂਦੀਆਂ, ਦੂਜੇ ਤੀਜੇ ਕਾ ਪਹਿਲੇ ਹੈਗੀ ਤੇ ਬਾਕੀ ਤਾਜ਼ੀਆਂ ਸੂਈਆਂ ਨੇ ਤਕਰੀਬਨ। ਬਾਕੀ ਘਰੇਲੂ ਪਸ਼ੂ ਪਾਲਕ ਦਾ ਸਾਂਭ ਸੰਭਾਲ ਦਾ ਤੁਹਾਨੂੰ ਪਤਾ ਲੱਗ ਜਾਂਦਾ। ਜੇ ਹੁਣ ਵਪਾਰੀ ਦੀ ਮੱਝ ਹੁੰਦੀ ਤਾਂ ਧੋਸ ਮਾਰ ਕੇ ਹਨਾ ਇੱਕ ਡੰਗ ਚੋਈ ਵੀ ਨਾ ਹੁੰਦੀ, ਚੋਈਆਂ ਵੀ ਧਾਰ ਕੱਢੀ ਵੀ ਆ। ਤੇ ਵੀਡੀਓ ਟਾਈਮ ਹੈਗਾ 11 ਦੇ ਕਰੀਬ ਤੇ ਕੋਈ ਬਾਈ ਨੇ ਤੇਲ ਤੂਲ ਨਹੀਂ ਮਾਰਿਆ, ਜਿਵੇਂ ਖੜੀਆਂ ਸੀ ਉਵੇਂ ਹੀ ਨੇ ਹਨਾ। ਤੇ ਜਿਹੜੇ ਬਾਈ ਹਰਿਆਣੇ ਦੇ ਪਸ਼ੂਆਂ ਦੇ ਸ਼ੌਕੀਨ ਆ ਤੇ ਬਾਈ ਨਾਲ ਕਰ ਲਓ ਕੰਟੈਕਟ। ਬਾਕੀ ਰੇਟ ਵਗੈਰਾ ਸਾਰਾ ਕੁਝ ਵੀਡੀਓ 'ਚ ਜਾਣਕਾਰੀ ਲੈਣੇ ਬਾਈ ਤੋਂ। ਤੇ ਬਸ ਇੰਨੀ ਗੱਲ ਵੀਡੀਓ 'ਚ ਜ਼ਰੂਰ ਦੱਸਦੀ ਬਾਈ ਇੱਕ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਹਨਾ। ਇਹ ਆਪਾਂ ਵੀਡੀਓ ਦੇ ਵਿੱਚ ਬੋਲ ਕੇ ਦੱਸਦੇ ਹਾਂ। ਤੇ ਲੈਣੇ ਜਗਤਾਰ ਤੋਂ ਗੱਲ ਜਾਣਕਾਰੀ। ਕੀ ਹਾਲ ਹੈ ਜਗਤਾਰ ਬਾਈ?
ਵਧੀਆ ਬਾਈ।
ਹੋਰ ਕਿਵੇਂ ਕੰਮ ਕਰ?
ਵਧੀਆ ਠੀਕ।
ਪਹਿਲਾਂ ਪਸ਼ੂ ਵਧੀਆ ਵਿਕੇ ਸੀ?
ਹਾਂ ਹਾਂ, ਵਧੀਆ ਵਿਕੇ।
ਪਹਿਲਾਂ ਬਾਈ ਦੇ ਆਪਾਂ ਵੀਡੀਓ ਕਰੀ ਸੀ ਤੇ ਚੰਗੇ ਵਿਕੇ ਸੀਗੇ ਪਸ਼ੂ। ਤੇ ਬੂਰੀ ਤੋਂ ਕਰੀਏ ਸ਼ੁਰੂ, ਜਿਹੜੇ ਬੂਰੀ ਦੇ ਸ਼ੌਕੀਨ ਆ ਨਾ, ਕੱਦ ਕਾਠ ਦੇਖੋ ਪਹਿਲਾਂ ਤਾਂ ਝੋਟੀ ਦਾ, ਬੜੀ ਹਾਈਟ ਲੈਂਥ ਝੋਟੀ ਦੀ ਚੰਗੀ ਆ ਗਈ, ਪਿੱਠ ਪੁੜੇ ਦੀ ਆ ਦੇਖੋ, ਜਿਵੇਂ ਕਹਿੰਦੇ ਉੱਤੇ ਚਾਹੇ ਮੰਜਾ ਡਾਲੋ। ਆਹ ਹੈਗੀ ਹੈ ਗੱਲਬਾਤ ਇਹਦੀ, ਧਾਰ ਕੱਢੀ ਵੀ ਇਹਦੀ। ਤੇ ਮਗਰ ਕੀ ਹੈ ਜਗਤਾਰ ਇਹਦੇ?
ਕੱਟੀ ਹੈ ਜੀ।
ਮਗਰ ਇਹਦੇ ਕੱਟੀ ਆ ਦੇਖੋ, ਕੱਟੀ ਵੀ ਪੂਰੀ ਸੋਹਣੀ ਆ। ਤੇ ਕਿੰਨੇ ਚਿਰ ਦੀ ਸੂਈ ਹੈ ਜਗਤਾਰ ਇਹ?
ਪਰਸੋਂ ਸੂਈ ਹੈ ਜੀ ਇਹ।
ਪਰਸੋਂ ਸੂਈ ਆ ਦੇਖੋ, ਜਮਾ ਬੂਰੀ ਕੱਟੀ ਹੈਗੀ ਤੇ ਬੂਰੀ ਮੱਝ ਆਪ ਆ ਗਈ, ਜਿਵੇਂ ਤਿਲਾਂ ਵਾਲੀ ਬੂਰੀ ਕਹਿੰਦੇ ਨਾ ਪਿੰਡ ਦੇ, ਤਿਲਾਂ ਵਾਲੀ ਬੂਰੀ ਆ। ਤੇ ਜਗਤਾਰ ਕੀ ਡਿਟੇਲ ਆ ਮੱਝ ਦੀ, ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਸੂਈ ਹੈ ਜੀ।
ਠੀਕ ਆ।
ਦੂਜਾ ਇਹਦਾ ਸੂਆ ਹੈ।
ਦੂਜਾ ਸੂਆ, ਪਰਸੋਂ ਸੂਈ ਆ।
ਹਾਂ, ਮਾਲਕਾਂ ਦੇ ਦੱਸਣ ਮੁਤਾਬਕ ਇਹਦੇ ਮਰਲੇ ਗੇੜੇ 14 ਕਿਲੋ ਦੁੱਧ ਕੱਢਿਆ ਹੈਗਾ।
ਜਿਹੜੇ ਮਾਲਕ ਤੋਂ, ਜਿਹੜੇ ਘਰੋਂ ਆਈ ਆ, ਉਹਨਾਂ ਨੇ 14 ਕਿਲੋ ਪਿਛਲੇ ਸੂਏ ਦੁੱਧ ਕੱਢਿਆ। ਤੇ ਐਤਕੀ ਉਮੀਦ ਫਿਰ ਤਾਂ 15 16 ਤਾਂ ਨਾਰਮਲ ਹੀ ਹੋਊਗੀ ਹਨਾ?
ਹਾਂ ਹਾਂ ਜੀ, ਠੰਡੀ ਸੀਲ ਹੈ, ਧਾਰ ਪੂਰੀ ਉਂਗਲ ਵਰਗੀ ਮੋਟੀ ਹੁੰਦੀ ਹੈ, ਪੂਰੀ ਚੁਆਈ ਦੀ ਪੂਰੀ ਫੁੱਲ ਪੋਲੀ ਹੈ ਜੀ।
ਠੀਕ ਆ। ਮੁੰਡੇ ਵਰਗੀ ਜਗਤਾਰ ਕਹਿੰਦਾ ਹੁੰਦੀ ਹੈ ਧਾਰ ਆ। ਤੇ ਥਣ ਵੀ ਤੁਸੀਂ ਦੇਖ ਲਓ ਤੇ ਬਾਕੀ ਹਜੇ ਤਿਆਰ ਨਹੀਂ ਹੋਈ ਸਮਾਰ ਕੇ ਪਸ਼ੂ ਹਨਾ, ਝੋਟੀ ਹਜੇ ਤਿਆਰ ਨਹੀਂ ਹੋਏਗੀ।
ਪੋਲੀ ਬਹੁਤ ਹੈ ਜੀ, ਭਾਵੇਂ ਜਵਾਕ ਨੂੰ ਬਹਾ ਦਿਓ ਜੀ।
ਤੇ ਧਾਰ ਧੂਰ ਇਹਦੀ ਕੱਢੀ ਹੋਈ ਜਗਤਾਰ
ਧਾਰ ਜਮਾਂ ਖਾਲੀ ਕਰੀ ਵੀ ਹੈ ਜੀ।
ਤੇ ਬਾਕੀ ਦੁੱਧ ਤੇ ਆਉਣ ਤੇ ਪਸ਼ੂ ਨੂੰ 15 20 ਦਿਨ ਲੱਗ ਹੀ ਜਾਂਦੇ ਹਨਾ।
ਨਾ, 15 ਦਿਨਾਂ ਚ ਪੂਰਾ ਦੁੱਧ ਆ ਜਾਂਦਾ ਜੀ।
ਹਾਂ, ਦੁੱਧ ਤੇ ਆਜੂ। ਬਾਕੀ ਜਿਹੜੇ ਬੰਦੇ ਪਸ਼ੂ ਦੇ ਸ਼ੌਕੀਨ ਨੇ, ਪਸ਼ੂ ਪਾਲਦੇ, ਉਹਨਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਐਡੀ ਹਾਈਟ ਲੈਂਥ ਦੀ ਮੱਝ ਵੀ ਕਿੰਨਾ ਦੁੱਧ ਪਾ ਦੂਗੀ। ਆ ਦੇਖੋ ਕੱਲਾ ਕੱਲਾ ਥਣ ਲੱਗੇਗਾ ਜਿਹੜੇ ਬੂਰੀ ਦੇ ਸ਼ੌਕੀਨ ਆ। ਤੇ ਜਗਤਾਰ ਰੇਟ ਕੀ ਰਹਿ ਜੂ ਇਹਦਾ?
ਇਹਦਾ 1,35,000।
1,35,000 ਡਿਮਾਂਡ ਆ ਤੇ ਇਹਦੇ ਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਬਾਕੀ ਜਗਤਾਰ ਨੇ ਸੱਚ ਗੱਲ ਦੱਸੀ ਹੈਗੀ ਹਨਾ ਵੀ ਦੁੱਧ ਇੰਨਾ ਕੁ ਦੁੱਧ ਦਿੰਦੀ ਹੈ। ਤੇ ਕਿੰਨਾ ਕੁ ਦਿੰਦੀ ਹੈ ਦੁੱਧ ਜਗਤਾਰ ਇਹ ਹੁਣ?
ਹੁਣ ਮੌਕੇ ਤੇ 9 ਲੀਟਰ ਹੈ ਜੀ।
9 ਲੀਟਰ ਚੋ ਕੇ ਦੋ ਡੰਗ ਚੋ ਸਕਦੇ ਹੋ ਤੁਸੀਂ। ਬਾਕੀ ਇਦੋਂ ਬਾਅਦ ਹੀ ਪਸ਼ੂ ਨੇ ਹਫ਼ਤੇ ਤੋਂ ਬਾਅਦ ਬਾਅਦ ਹੀ ਦੁੱਧ ਕਰਨਾ ਹੁੰਦਾ ਤਿਆਰ।
ਹਾਂ ਹਾਂ,
ਮਗਰ ਕੱਟੀ ਇੱਕ ਨਾਲ ਫਰੀ ਵਾਲਾ ਕੰਮ ਹੀ ਆ। 1,35,000 ਰੇਟ ਆ। ਤੇ ਮਾੜੀ ਜਿਹੀ ਤੋਰੀ ਜਗਤਾਰ, ਤੇ ਬਾਕੀ ਮਾਣ ਤਾਣ ਇਹਦੇ ਵਿੱਚ ਹੋ ਜਾਊਗਾ। ਦੁੱਧ ਨਾਰਮਲ ਝੋਟੀ ਜਿਹੜੀ 14, ਮੇਰੀ ਉਮੀਦ ਨਾਲ 14 ਪਲੱਸ ਪਲੱਸ ਪਾ ਦੂਗੀ ਹਨਾ। ਬਾਕੀ ਉਹ ਬੰਦੇ ਨੇ ਦੂਜਾ ਸੂਆ, ਉਹਨਾਂ ਨੇ ਤਾਂ 14 ਕੱਢਿਆ ਵਾ ਤੇ ਪਰ ਆਪਾਂ 14 15 ਕਹਿ ਕੇ ਜਗਤਾਰ ਦਿੰਦਾ ਹੈਗਾ।
ਦੂਜਾ ਸੂਆ ਜੀ।
ਬਾਕੀ ਤੁਹਾਡੀ ਦੁੱਧ ਹੈਗਾ ਸੇਵਾ ਤੇ ਹਨਾ। ਫੇਸ ਕੁਆਲਿਟੀ ਬਿਊਟੀ ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੇਖੋ, ਦੇਖੋ ਜਿਹੜੇ ਬੂਰੀ ਦੇ ਸ਼ੌਕੀਨ ਆ, ਦੇਖੋ ਝੋਟੀ ਜਗਤਾਰ ਦੇ ਕੱਦ ਦੇ ਹਿਸਾਬ ਨਾਲ ਹੀ ਦੇਖੋ ਕਿੰਨੀ ਲੰਮੀ ਲੰਜੀ ਆ ਗਈ ਹੈ ਨਾ। ਬਾਕੀ ਸੋਹਣੀ ਆ ਯਾਰ ਝੋਟੀ, ਤੇ ਕਰ ਲਿਓ ਜਗਤਾਰ ਨੂੰ ਕੰਟੈਕਟ। 9 ਕਿਲੋ ਦੁੱਧ ਹੁਣ ਚੋ ਕੇ ਲਿਜਾ ਸਕਦਾ। ਤੇ ਆਹ ਹੈਗੀ ਆ ਇਹਦੇ ਮਗਰ ਕੱਟੀ। 1,35,000 ਰੇਟ। ਨੰਬਰ ਜਗਤਾਰ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਗੰਗਾ ਤੇ ਹਰਿਆਣੇ ਜ਼ਿਲ੍ਹੇ ਦਾ ਪਿੰਡ ਆ। ਲਾਈਵ ਦੋਸਤੋ, ਹੁਣ ਦਿਖਾਉਣਾ ਤੁਹਾਨੂੰ 2 ਨੰਬਰ ਵਾਲੀ ਮੱਝ। ਇਹਦੀ ਕੀ ਡਿਟੇਲ ਹੈ ਜਗਤਾਰ?
ਇਹਦਾ ਦੂਜਾ ਸੂਆ ਹੈ ਜੀ, 5 ਦਿਨਾਂ ਦੀ ਸੂਈ ਹੈ।
ਸਿੰਗਾਂ ਦੀ ਬਣਤਰ ਦੇਖ ਲਓ, ਦੂਜਾ ਸੂਆ ਤੇ 5 ਦਿਨ ਹੋ ਗਏ ਸੂਈ ਨੂੰ।
12 ਕਿਲੋ ਦੁੱਧ ਤਿਆਰ ਹੈ ਜੀ।
12 ਕਿਲੋ ਦੁੱਧ ਜਗਤਾਰ ਕਹਿੰਦਾ ਲੈ ਜਾਓ ਚੋ ਕੇ।
ਫਤਿਹਾਬਾਦ ਸਾਈਡ ਦੀ ਮੱਝ ਹੈ ਜੀ, 15 ਪਲੱਸ ਦੁੱਧ ਦੇਊਗੀ। ਦੋ ਡੰਗ ਚੋ ਕੇ ਅਗਲਾ ਜਾ ਸਕਦਾ ਆਪਣੇ ਕੋਲ।
15 ਪਲੱਸ, ਜਦੋਂ 12 ਤਿਆਰ ਆ 15 ਤਾਂ ਨਾਰਮਲ ਗੱਲ ਹੀ ਹੈ ਜਗਤਾਰ। 12 ਜਗਤਾਰ ਕਹਿੰਦਾ ਚਵਾ ਹੈ।
ਹਾਂ ਜੀ, 5 ਦਿਨਾਂ ਦੀ ਸੂਈ ਹੈ ਜੀ, 5 ਦਿਨਾਂ ਦੀ ਸੂਈ ਹੈ।
ਹਾਂ, 5 ਦਿਨਾਂ ਦੀ ਸੂਈ, ਹਫ਼ਤੇ ਤੋਂ ਘੱਟ ਹੀ ਆ। ਤੇ ਮਗਰ ਕੀ ਹੈ ਜਗਤਾਰ ਇਹਦੇ?
ਮਗਰ ਕੱਟਾ ਜੀ ਇਹਦੇ।
ਇਹਦੇ ਮਗਰ ਹੈਗਾ ਕੱਟਾ। ਤੇ ਠੰਡੀ ਸੀਲ ਆ ਦੇਖੋ, ਕੋਈ ਮੂਹਰੀ ਗਾਨੀ ਨਹੀਂ ਪਾਈ ਹੈ ਨਾ, ਨਵਾਈ ਨਹੀਂ, ਕੋਈ ਅੱਖ ਨਹੀਂ ਲਾਈ ਜਗਤਾਰ ਦੇ, ਉਵੇਂ ਮੌਕੇ ਤੇ ਹੋ ਗਈ ਵੀਡੀਓ ਦੀ ਗੱਲਬਾਤ।
ਹੂੰ ਹੂੰ ਅਗਲਾ ਦੋ ਡੰਗ ਚਕਵਾ ਚੋ ਕੇ ਫਿਰ ਜਾ ਸਕਦਾ ਜੀ, ਕੋਈ ਦਿੱਕਤ ਨਹੀਂ।
ਹਾਂ, ਪੂਰਾ ਗਿੱਠ ਗਿੱਠ ਤੇ ਥਾਂ ਲੱਗਿਆ ਵਾ। ਹਾਂ, ਦੋ ਟੰਗ ਚੋ 12 ਲੀਟਰ ਤਿਆਰ ਤੇ 14-15 ਇਹ ਵੀ ਨਾਰਮਲ ਪਾਊਗੀ। ਬੰਨ ਲਾ ਜਗਤਾਰ।
ਪੋਲੀ ਹੈ ਜੀ ਪੂਰੀ ਧਾਰ ਦੇ।
ਇਹ ਵੀ ਧਾਰ ਦੀ ਪੋਲੀ ਆ। ਬਾਕੀ ਇੱਕ ਆਮ ਜ਼ਿਮੀਂਦਾਰ ਦਾ ਇਹੀ ਫਰਕ ਹੁੰਦਾ ਵੀ ਬੰਦਾ ਕਿਉਂਕਿ ਝਿਜਕਦਾ ਹੁੰਦਾ, ਸੱਚ ਹੀ ਦੱਸਦਾ ਤਕਰੀਬਨ। ਇਹਦਾ ਕੀ ਮੁੱਲ ਬਾੜੀ ਕਰਦੇ ਜਗਤਾਰ ਆਪਾਂ?
ਇਹਦਾ 1,30,000 ਜੀ।
ਆਹ ਦੇਖੋ ਲੇਵੇ ਵਿੱਚ ਢਿੱਲ ਢੁੱਲ ਪਾ ਦੂ ਜਗਤਾਰ ਤੇਰੇ ਨਾਲ ਲਾਜ਼ਮੀ ਇਹਨਾਂ ਦੁੱਧ ਦਾ, ਲੇਵਾ ਵੀ ਉੱਪਰ ਤੱਕ ਆ।
ਅਗਲਾ ਦੋ ਡੰਗ ਚੋ ਕੇ ਲਿਜਾ ਸਕਦਾ ਜੀ ਆਪਣੇ ਕੋਲ।
1 ਲੱਖ 1,30,000, ਉਹਦਾ 1.35 ਕਰਿਆ ਸੀ ਹਨਾ।
30,000 ਜੀ। ਹਾਂ ਜੀ,
ਬੂਰੀ ਦਾ 1.35 ਮਗਰ ਕੱਟੀ, ਇਹਦਾ 1,30,000 ਮਗਰ ਕੱਟਾ। ਤੇ ਆ ਗਈ ਝੋਟੀ ਪਹਿਲੇ ਸੂਏ, ਦੋ ਦੰਦ, ਦੋ ਦੰਦ ਝੋਟੀ।
ਇਹ ਦੋ ਦੰਦ ਹੈ ਜੀ। ਇਹ ਰਾਤ ਸੂਈ ਹੈ ਜੀ, ਸਵੇਰੇ 3 ਵਜੇ ਸੂਈ ਹੈ।
ਇਹ ਰਾਤ ਹੀ ਸੂਈ ਆ। ਇਹਦੇ ਮਗਰ ਕੱਟੀ ਆ ਨਾ, ਕੱਟੀ ਵੀ ਦਿਖਾਉਣਾ ਥੋੜੀ ਜਿਹੀ, ਇਹਦੇ ਭਲ ਹੈਗੀ ਆ।
ਇਹਦੇ ਮਗਰ ਕੱਟੀ ਹੈ ਜੀ।
ਤੇ ਰਾਤ ਹੀ ਜਗਤਾਰ ਕਹਿੰਦਾ ਸੂਈ ਆ। ਤੇ ਇਹ ਵੀ ਹਰਿਆਣੇ ਦੀ ਆ ਗਈ ਜਗਤਾਰ, ਪਿੰਡ ਦੇ ਪਿੰਡੋਂ ਹੀ ਲਈ ਆ ਜਗਤਾਰ ਨੇ ਹਨਾ।
ਹਾਂ, ਆਪਣੇ ਪਿੰਡ ਦੀ ਝੋਟੀ ਹੈ ਜੀ ਇਹ ਵੀ। ਹਾਂ ਜੀ,
ਤੇ ਜਗਤਾਰ ਦਾ ਦੁੱਧ ਦਾ ਕੰਮ ਆ ਤੇ ਵਿੱਚ ਪਸ਼ੂ ਲੈ ਵੇਚ ਵੀ ਕਰ ਲੈਂਦਾ ਹੈ, ਵਧੀਆ ਲੈਂਦੀ ਆ।
ਪੂਰੀ ਠੰਡੀ ਸੀਲ ਹੈ ਜੀ ਇਹ ਵੀ, ਬੱਚਾ ਬੁੱਚਾ ਪੂਰਾ ਵਧੀਆ ਲੈਂਦੀ ਹੈ, ਕੋਈ ਦਿੱਕਤ ਹੀ ਨਹੀਂ। ਹਾਂ,
ਥੋੜੀ ਜਿਹੀ ਭਲ ਤਾਂ ਹੈਗੀ ਆ। ਬਾਕੀ ਹੁਣ ਮੈਂ ਉਹ ਤੁਸੀਂ ਦੇਖ, ਪਹਿਲੇ ਸੂਏ ਕਰਕੇ ਪਹਿਲੇ ਸੂਏ ਆ ਜਾਂਦੀ ਹੈ ਹਨਾ।
ਭਲ ਤਾਂ ਆਈ ਵੀ ਹੈ ਜੀ। ਇਹ ਪੇਠਾ ਪੁੱਠਾ ਦਿੱਤਾ, ਸ਼ਾਮ ਤਾਈਂ ਸਹੀ ਹੋ ਜੂਗੀ। ਹਾਂ ਹਾਂ, ਨਾ ਜੀ, ਕੋਈ ਕੁਛ ਨਹੀਂ ਕਰਦਾ।
ਕੱਟਰੂ ਤਾਂ ਨਹੀਂ ਕਰਦੀ ਔਲ ਉਲ? ਸਿੰਗਾਂ ਦੇ ਮੰਤ ਦੇਖੋ, ਬਾਹਲੀ ਕੁੰਡੀ ਝੋਟੀ ਆ ਗਈ ਹਨਾ।
ਹੂੰ ਹੂੰ
ਮੱਥਾ ਮੁੱਥਾ ਦੇਖੋ ਝੋਟੀ ਦਾ। ਤੇ ਹਾਂ, ਮੂੰਹ ਤੋਂ ਦੋ ਦੰਦ ਆ ਗਈ।
ਮੂੰਹ ਤੋਂ ਦੋ ਦੰਦ ਹੈ ਜੀ।
ਹਾਈਟ ਲੈਂਥ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਹੋ। ਪਿੱਠ ਪੁੜੇ ਦੀ ਚੰਗੀ ਸਮੀ ਭਲੀ ਆ ਗਈ ਪੂਰੀ ਹਨਾ।
ਹਾਂ ਜੀ,
ਇਹਦਾ ਰੇਟ ਕੀ ਕਰ ਦਾਂਗੇ ਜਗਤਾਰ?
ਇਹਦਾ 1,05,000 ਜੀ।
1,05,000। ਤੇ ਕਿੰਨਾ ਕੁ ਦੁੱਧ ਜਗਤਾਰ ਤੇਰੇ ਹਿਸਾਬ ਨਾਲ ਹਨਾ, ਤੇਰੇ ਮੱਝਾਂ ਦਾ ਕੰਮ ਆ, ਕਿੰਨਾ ਪਾ ਦੂ ਦੁੱਧ?
12 ਕਿਲੋ ਖੁੱਲਾ ਕੱਢੂ ਜੀ ਝੋਟੀ।
12 ਕਿਲੋ ਮੰਨ ਕੇ ਲੈ ਜਾਓ ਹਨਾ।
ਹਾਂ ਜੀ,
ਤੇ ਹਜੇ ਤਾਂ ਹੁਣ ਇਹਦਾ ਆਪਾਂ ਕੀ ਕਹਿ ਸਕਦੇ ਨਾ, ਜਦੋਂ ਕੱਲ੍ਹ ਹੀ ਸੂਈ ਆ।
ਰਾਤ ਸੂਈ ਹੈ, ਸਵੇਰੇ 3 ਵਜੇ ਜੀ ਅੱਜ।
ਹਾਂ, ਅੱਜ ਸਵੇਰੇ, ਹਾਂ ਹੁਣ ਮੰਨ ਲਓ ਸੂਈ ਨੂੰ ਸਾਰੇ 7-8 ਘੰਟੇ ਹੋਏ ਆ।
7-8 ਘੰਟੇ ਹੋ ਗਏ ਜੀ।
ਤੇ ਆਹ ਹੈਗੀ ਇਹਦੇ ਮਗਰ ਕੱਟੀ।
ਹੈ ਤਾਂ ਇਹਦਾ ਭਲੂਣਾ ਵੀ ਹੈ ਜੀ ਥਣਾ ਥੋੜ੍ਹੀ।
1 ਲੱਖ 1 ਲੱਖ ਕਿੰਨਾ ਸੀ?
5000 ਜੀ।
1,05,000 ਪਹਿਲੇ ਸੂਏ, ਤੇ 2 ਨੰਬਰ ਵਾਲੀ ਦਾ 1.30 ਤੇ 3 ਨੰਬਰ ਵਾਲੀ ਦਾ ਬੂਰੀ ਦਾ 1,35,000।
1.35।
ਤੇ ਜਗਤਾਰ ਨੰਬਰ ਬੋਲ ਦੇ।
80530 68205।
80530 68205।
ਹਾਂ।
ਪਿੰਡ ਹੈਗਾ ਜਗਤਾਰ ਦਾ ਗੰਗਾ, ਜਿੱਥੇ ਆਪਾਂ ਸੁਨੀਲ ਕੋਲੇ ਵੀਡੀਓ ਕੀਤੀ ਸੀ ਉਹੀ ਪਿੰਡ ਆ। ਤੇ ਇਹ ਬਾਈ ਹੈਗਾ ਘਰੇਲੂ ਕੰਮ ਲੰਗੇ, ਝੋਟੀਆਂ ਸੋਹਣੀਆਂ ਨੇ ਬਾਈ ਕੋਲੇ। ਬਾਕੀ ਜਿਹੜੀ ਚੀਜ਼ ਹੈਗੀ ਜਿੰਨਾ ਦੁੱਧ ਤਿਆਰ ਆ ਉਹਨਾਂ ਜਗਤਾਰ ਬਾਈ ਨੇ ਵੀਡੀਓ ਦੇ ਵਿੱਚ ਦੱਸਤਾ। ਘਰੇ ਆ ਕੇ ਬਾਈ ਦਾ ਢਾਣੀ 'ਚ ਘਰ ਆ, ਤੁਸੀਂ ਚੋ ਕੇ ਤਸੱਲੀ ਕਰਕੇ ਪਸ਼ੂ ਜਿਵੇਂ ਤੁਹਾਡਾ ਰੇਟ ਬਣਦਾ ਫੋਨ ਤੇ ਬਣਾ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਬੂਰੀ ਹੈ, ਬੂਰੀ ਤੇ ਫੇਰ ਇੱਕ ਵਾਰੀ ਕੈਮਰਾ ਮਾਰ ਦਿੰਦੇ ਆ, ਦੇਖੋ ਬਹੁਤ ਸੋਹਣੀ ਆ ਨਾ, ਜਿਹਨੇ ਪੈਸੇ ਲਾਉਣੇ ਬੂਰੀ ਦੇ ਸ਼ੌਕੀਨ ਹੁੰਦੇ ਆ ਕਈ ਵਾਰੀ।
ਦੋ ਡੰਗ ਚੋ ਕੇ ਜਾ ਸਕਦਾ ਜੀ ਆਪਣੇ ਕੋਲ। ਐਡਾ ਕੱਦ ਕਾਠ ਨਹੀਂ ਮਿਲਦਾ ਜੀ।
ਬਹੁਤ ਕੱਦ ਕੱਠ ਦੀ ਦੋਨਾਂ ਝੋਟੀਆਂ ਨਾਲ ਉਹਨਾਂ ਦੀ ਸਰੀਰਕ ਬਣਤਰ ਹੋਰ ਆ ਗਈ, ਗੁੰਦਵੇਂ ਸਰੀਰ ਦੀ ਆ ਗਈ, ਇਹ ਖੁੱਲੇ ਪਿੱਠ ਪੁੜੇ ਦੀ ਆ ਗਈ। ਤੇ 1,35,000 ਦੇ ਵਿੱਚ ਨਾਲ ਕੱਟੀ। ਬਾਕੀ ਆਹ ਬਾਈ ਦੇ ਜਗਤਾਰ ਦੇ ਪਸ਼ੂ ਨੇ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਤੁਹਾਨੂੰ ਕੋਈ ਪਸ਼ੂ ਪਸੰਦ ਆਉਂਦਾ ਤੇ ਬਾਈ ਨਾਲ ਫੋਨ ਤੇ ਕਰਕੇ ਗੱਲਬਾਤ ਰੇਟ ਬਣਾ ਕੇ ਪਸ਼ੂ ਲਿਜਾ ਸਕਦੇ ਹੋ। ਆਹ ਪਹਿਲੇ ਸੂਏ ਝੋਟੀ ਦੋ ਦੰਦ, ਆਹ ਦੇਖੋ ਇਹਦੀ ਆਹ ਹੈਗੀ ਗੱਲਬਾਤ। 12 ਲੀਟਰ ਦੁੱਧ ਆ 14-15 ਦੇ ਘਰਾਂ 'ਚ, ਤੇ ਬੂਰੀ ਵੀ 14-15 ਦੇ ਘਰਾਂ 'ਚ। 14 ਤਾਂ ਪਹਿਲੇ ਪਿਛਲੇ ਸੂਏ ਮਾਲਕ ਨੇ ਦੱਸਿਆ ਹੀ ਆ। ਬਾਕੀ ਤੁਸੀਂ ਆਪਦੀ ਜੱਜਮੈਂਟ ਪਸ਼ੂ ਤੋਂ ਆਪ ਕਰ ਸਕਦੇ ਹੋ। ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਦੱਸੋ ਬਾਈ ਦੇ ਜਗਤਾਰ ਦੇ ਰੇਟ ਕਿਵੇਂ ਲੱਗੇ। ਧੰਨਵਾਦ ਸਾਰਿਆਂ ਦਾ।